Punjab ਸਰਕਾਰ ਦੇ ਵੱਲੋਂ gun culture ਨੂੰ ਪ੍ਰਮੋਟ ਕਰਨ ਤੇ ਸਖਤ ਪਾਬੰਦੀ ਕੀਤੀ ਗਈ ਹੈ, ਪਰ ਬਾਵਜੂਦ ਇਸ ਦੇ ਕੁਝ ਲੋਕ ਆਪਣੀ ਸ਼ਾਨ ਸ਼ੌਕਤ ਨੂੰ ਦੱਸਣ ਵਾਸਤੇ gun culture ਨੂੰ ਪ੍ਰਮੋਟ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਐਦਾਂ ਦੀ ਹੀ ਇੱਕ ਵੀਡੀਓ pathankot ਵਿਖੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਲੋਹੜੀ ਵਾਲੇ ਦਿਨ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਉਸ ਦੇ ਨੌਜਵਾਨ ਸਾਥੀ ਵੀ ਨਜ਼ਰ ਆ ਰਹੇ ਨੇ। ਅਤੇ ਜਦੋਂ ਇਹ ਵਾਇਰਲ ਵੀਡੀਓ ਦਾ ਪਤਾ ਲੱਗਿਆ ਹੈ ਤਾਂ ਥਾਣਾ ਸਦਰ ਦੀ ਪੁਲਿਸ ਨੇ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਫਾਇਰ ਕਰਦਾ ਦਿਖਾਈ ਦੇ ਰਿਹਾ ਸੀਗਾ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤੇ ਪਤਾ ਲੱਗਾ ਵੀ ਇਹ ਪਿੰਡ ਫਰਵਾਲ ਤੋਂ ਇੱਕ ਨਿਤਿਨ ਨਾਮ ਦਾ ਲੜਕਾ ਹੈਗਾ ਆ, ਜਿਹੜਾ ਲੋਹੜੀ ਵਾਲੇ ਦਿਨ ਫਾਇਰ ਕਰ ਰਿਹਾ ਸੀਗਾ, ਤੇ ਉਹਦੇ ਤੇ ਹੀ ਮਾਮਲਾ ਦਰਜ ਕਰ ਦਿੱਤਾ ਹੈਗਾ। ਤੇ ਬਾਕੀ ਇਹ ਮੇਰੀ ਅਪੀਲ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਵੀ ਇਹੋ ਜਿਹਾ gun culture ਨੂੰ ਨਾ ਪ੍ਰਮੋਟ ਕਰੋ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਤੇ ਜਿਹੜਾ ਬੰਦਾ ਇਹੋ ਜਿਹਾ ਕਰਮ ਕਰੇਗਾ, ਕੋਈ ਇਹੋ ਜਿਹਾ ਕੰਮ ਕਰਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਦਾ ਹਥਿਆਰ ਵੀ ਜ਼ਬਤ ਕੀਤਾ ਜਾਏਗਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਜੀ ਸਰ, ਉਹਨਾਂ ਨੇ ਅਹ, ਹਥਿਆਰ ਫੜਿਆ ਸੀਗਾ, ਕਿਆ ਉਹ ਲਾਇਸੈਂਸੀ ਸੀਗਾ ਜਾਂ?
ਉਹ ਲਾ- ਹਥਿਆਰ ਜਿਹੜਾ ਹੈ ਉਹਦੇ ਪਿਤਾ ਦਾ ਸੀਗਾ, ਲਾਇਸੈਂਸੀ ਹਥਿਆਰ ਸੀਗਾ, ਉਹਦੇ ਪਿਤਾ ਦਾ ਸੀਗਾ।
Punjab ਸਰਕਾਰ ਦੇ ਵੱਲੋਂ gun culture ਨੂੰ ਪ੍ਰਮੋਟ ਕਰਨ ਤੇ ਸਖਤ ਪਾਬੰਦੀ ਕੀਤੀ ਗਈ ਹੈ, ਪਰ ਬਾਵਜੂਦ ਇਸ ਦੇ ਕੁਝ ਲੋਕ ਆਪਣੀ ਸ਼ਾਨ ਸ਼ੌਕਤ ਨੂੰ ਦੱਸਣ ਵਾਸਤੇ gun culture ਨੂੰ ਪ੍ਰਮੋਟ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਐਦਾਂ ਦੀ ਹੀ ਇੱਕ ਵੀਡੀਓ pathankot ਵਿਖੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਲੋਹੜੀ ਵਾਲੇ ਦਿਨ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਉਸ ਦੇ ਨੌਜਵਾਨ ਸਾਥੀ ਵੀ ਨਜ਼ਰ ਆ ਰਹੇ ਨੇ। ਅਤੇ ਜਦੋਂ ਇਹ ਵਾਇਰਲ ਵੀਡੀਓ ਦਾ ਪਤਾ ਲੱਗਿਆ ਹੈ ਤਾਂ ਥਾਣਾ ਸਦਰ ਦੀ ਪੁਲਿਸ ਨੇ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਫਾਇਰ ਕਰਦਾ ਦਿਖਾਈ ਦੇ ਰਿਹਾ ਸੀਗਾ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤੇ ਪਤਾ ਲੱਗਾ ਵੀ ਇਹ ਪਿੰਡ ਫਰਵਾਲ ਤੋਂ ਇੱਕ ਨਿਤਿਨ ਨਾਮ ਦਾ ਲੜਕਾ ਹੈਗਾ ਆ, ਜਿਹੜਾ ਲੋਹੜੀ ਵਾਲੇ ਦਿਨ ਫਾਇਰ ਕਰ ਰਿਹਾ ਸੀਗਾ, ਤੇ ਉਹਦੇ ਤੇ ਹੀ ਮਾਮਲਾ ਦਰਜ ਕਰ ਦਿੱਤਾ ਹੈਗਾ। ਤੇ ਬਾਕੀ ਇਹ ਮੇਰੀ ਅਪੀਲ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਵੀ ਇਹੋ ਜਿਹਾ gun culture ਨੂੰ ਨਾ ਪ੍ਰਮੋਟ ਕਰੋ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਤੇ ਜਿਹੜਾ ਬੰਦਾ ਇਹੋ ਜਿਹਾ ਕਰਮ ਕਰੇਗਾ, ਕੋਈ ਇਹੋ ਜਿਹਾ ਕੰਮ ਕਰਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਦਾ ਹਥਿਆਰ ਵੀ ਜ਼ਬਤ ਕੀਤਾ ਜਾਏਗਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਜੀ ਸਰ, ਉਹਨਾਂ ਨੇ ਅਹ, ਹਥਿਆਰ ਫੜਿਆ ਸੀਗਾ, ਕਿਆ ਉਹ ਲਾਇਸੈਂਸੀ ਸੀਗਾ ਜਾਂ?
ਉਹ ਲਾ- ਹਥਿਆਰ ਜਿਹੜਾ ਹੈ ਉਹਦੇ ਪਿਤਾ ਦਾ ਸੀਗਾ, ਲਾਇਸੈਂਸੀ ਹਥਿਆਰ ਸੀਗਾ, ਉਹਦੇ ਪਿਤਾ ਦਾ ਸੀਗਾ।